ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ। ਟਾਈਮ ਹੋ ਗਿਆ ਸ਼ਾਮ ਦਾ ਤੇ ਅਸੀਂ ਪਹੁੰਚ ਗਏ ਸੰਗਰੂਰ। ਤੇ ਅੱਜ ਹੈਗਾ ਵਾ ਉਹਨਾਂ ਦੇ ਵਿਆਹ, ਜਿਹਨਾਂ ਦੇ ਪਹਿਲਾਂ ਸਤਾਈ ਤਰੀਕ ਨੂੰ ਵਿਆਹ ਆਏ ਸੀਗੇ, ਮਾਮਾ ਜੀ ਦੇ ਬੇਟੇ ਦਾ ਵਿਆਹ ਵਾ, ਉਧਰ ਸੀਗਾ ਮਾਮਾ ਜੀ ਦੀ ਬੇਟੀ ਦਾ ਵਿਆਹ।
ਮਾਮਾ ਜੀ ਦੇ ਬੇਟੇ ਦਾ ਵਿਆਹ ਅੱਜ।
ਅੱਜ ਹੈਗੀ ਹੈ ਜਾਗੋ ਫੰਕਸ਼ਨ ਤੇ ਕੱਲ ਨੂੰ ਹੈਗਾ ਵਿਆਹ। ਕੱਲ ਨੂੰ ਵਿਆਹ ਦੇਖ ਕੇ ਜਾਵਾਂਗੇ ਵਾਪਸ। ਤੇ ਸਾਨੂੰ ਹਨੇਰਾ ਹੋ ਗਿਆ ਆਉਂਦਿਆਂ ਆਉਂਦਿਆਂ, ਕਿਉਂਕਿ ਪਹਿਲਾਂ ਡਿਊਟੀ ਤੇ ਗਏ ਹੋਏ ਸੀਗੇ ਤੇ ਤਿਆਰ ਅਸੀਂ ਬਸ।
ਡਿਊਟੀ ਤੋਂ ਫਿਰ ਹੋ ਕੇ ਤਿਆਰ ਤਾਂ ਸੀਗੇ, ਮੈਂ ਵੀ ਤਿਆਰ ਹੀ ਸੀਗਾ ਪਹਿਲਾਂ ਤੋਂ ਹੀ, ਤੇ ਡਿਊਟੀ ਤੋਂ ਪੰਜ ਵਜੇ ਤੋਂ ਬਾਅਦ ਫ੍ਰੀ ਹੋ ਕੇ ਫਿਰ ਚੱਲੇ ਆ ਅਸੀਂ ਤੇ ਪਹੁੰਚ ਗਏ। ਹੁਣ ਸੰਗਰੂਰ ਪਹੁੰਚੇ ਹਾਂ ਅਸੀਂ, ਹਨੇਰਾ ਪੂਰਾ ਹੋ ਗਿਆ, ਟਾਈਮ ਬਹੁਤ ਜ਼ਿਆਦਾ ਹੋ ਗਿਆ
ਖੜ ਜਾਓ, ਖੜ ਜਾਓ।
ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ ਤੇ ਹੁਣ ਬਸ
ਬਸ ਦਸ ਕਿਲੋਮੀਟਰ ਹੈ ਇੱਥੋਂ, ਹਨਾ?
ਅ, ਨਹੀਂ ਸਭ ਛੇ ਸੱਤ ਕੀ ਆ।
ਸੰਗਰੂਰ ਪਹੁੰਚ ਗਏ ਖਾਸ ਅਸੀਂ ਇੱਥੋਂ ਛੇ ਸੱਤ ਕਿਲੋਮੀਟਰ ਆ, ਬਾਲੀਆਂ ਪਿੰਡ ਜਾਣਾ ਅਸੀਂ।
ਅਸੀਂ ਨਾਨਕਾਣਾ ਚੌਂਕ ਪਹੁੰਚੇ ਹਾਂ।
ਹੂੰ, ਹਨੇਰਾ ਸਾਨੂੰ ਬਹੁਤ ਹੋ ਗਿਆ ਕਿਉਂਕਿ ਟ੍ਰੈਫਿਕ ਬਹੁਤ ਸੀ, ਅਸੀਂ ਹੌਲੀ ਹੌਲੀ ਆਏ ਆ।
ਪਰ ਮੈਂ ਮੰਮੀ ਦਾ ਫੋਨ ਆਇਆ ਸੀ ਵੱਡੀ ਦਾ, ਉਹ ਕਹਿੰਦੀ ਸੀ ਵੀ ਹਲੇ ਕੋਈ ਪ੍ਰੋਗਰਾਮ ਹਲੇ ਸ਼ੁਰੂ ਨਹੀਂ ਹੋਇਆ, ਹਲੇ ਤਾਂ ਆ ਹੀ ਰਹੇ ਨੇ ਰਿਸ਼ਤੇਦਾਰ।
ਹਾਂ, ਗੁਰਲਾ ਮਾਮੀ ਜੀ ਦਾ ਫੋਨ ਆ ਗਿਆ ਸੀਗਾ, ਤਿੰਨ ਚਾਰ ਵਾਰੀ ਫੋਨ ਆ ਗਿਆ ਉਹਨਾਂ ਦਾ ਸਵੇਰ ਦਾ ਵੀ ਤੁਸੀਂ ਕਦੋਂ ਆਉਣਾ, ਕਦੋਂ ਤੁਰੇ ਹੋਏ ਆ, ਕਿੱਥੇ ਕੇ ਪਹੁੰਚ ਗਏ, ਹਨੇਰਾ ਹੋ ਗਿਆ।
ਹੂੰ।
ਬਈ ਫਿਰ ਅਸੀਂ ਪੁੱਛਿਆ ਸੀਗਾ ਵੀ ਫੰਕਸ਼ਨ ਸ਼ੁਰੂ ਹੋ ਗਿਆ, ਕਹਿੰਦੇ ਨਹੀਂ ਨਹੀਂ ਹਜੇ ਤਾਂ ਵੀ ਬਟਨਾਂ ਵੀ ਲੱਗਣਾ ਸ਼ੁਰੂ ਨਹੀਂ ਹੋਇਆ ਹੈਗਾ, ਬਈ ਤੁਸੀਂ ਆ ਜਾਓ। ਚਲੋ ਠੀਕ ਹੈ, ਤੁਹਾਨੂੰ ਜਾ ਕੇ ਮਿਲਦੇ ਆ ਉੱਥੇ।
ਤੇ ਹੋਰ ਕੋਈ ਸਾਨੂੰ ਫੋਨ ਕਰੇ ਨਾ ਕਰੇ, ਚਾਹੇ ਮਾਮੀ ਸਾਨੂੰ ਜ਼ਰੂਰ ਫੋਨ ਕਰਦੀ ਹੈਗੀ ਵੀ ਕਿੱਥੇ ਆ ਗਏ, ਕਿੰਨੇ ਵਜੇ ਆਉਂਗੇ, ਲੇਟ ਬਹੁਤ ਹੋ ਗਏ। ਇੱਕ ਦੂਰੋਂ ਆਉਣਾ ਹੁੰਦਾ ਅਸੀਂ ਹੈ
ਕੋਈ ਵੀ ਫੰਕਸ਼ਨ ਹੋਵੇ ਸੰਗਰੂਰ, ਕਿਸੇ ਦਾ ਘਰੇ ਫੰਕਸ਼ਨ ਹੋਵੇ, ਸਾਨੂੰ ਕਿਸੇ ਦਾ ਹੋਰ ਦਾ ਫੋਨ ਦਾ ਸਾਨੂੰ ਤਕਰੀਬਨ ਨਹੀਂ ਆਉਂਦਾ ਹੈਗਾ, ਪਰ ਸਾਨੂੰ ਗੁਰਲਾ ਮੰਮੀ ਦਾ ਪੱਕਾ ਹੀ ਫੋਨ ਆਉਂਦਾ ਗੁਰਲਾ ਮੰਮੀ ਦਾ, ਹਨਾ, ਤੇ ਤੁਸੀਂ ਕਿੱਥੇ ਕਦੋਂ ਤੁਰਨਾ, ਕਿੱਥੇ ਤੁਸੀਂ ਪਹੁੰਚ ਗਏ, ਤੁਸੀਂ ਪਹੁੰਚੇ ਕਿਉਂ ਨਹੀਂ, ਸਾਨੂੰ ਪੱਕਾ ਹੀ ਉਹ ਪੁੱਛਦੇ ਨੇ।
ਪੱਕਾ। ਹਾਂ, ਉਹਦਾ ਪੱਕਾ ਫੋਨ। ਹਾਂ,
ਤੇ
ਅੱਜ ਵੀ ਤਿੰਨ ਵਾਰ ਆ ਚੁੱਕਿਆ, ਮੈਂ ਦੋ ਵਾਰ ਤਾਂ ਮੇਰੇ ਸਾਹਮਣੇ ਹੀ ਆ ਗਿਆ।
ਤਿੰਨ ਚਾਰ ਵਾਰ ਫੋਨ ਅੱਜ ਵੀ ਉਹਨਾਂ ਦਾ ਆ ਚੁੱਕਿਆ ਵੀ ਕਿੰਨੇ ਵਜੇ ਤੁਰੋਂਗੇ, ਵੀ ਆਓਗੇ ਕਿ ਨਹੀਂ ਆਓਗੇ।
ਹਾਂ, ਹੋ ਸਕਦਾ ਮੇਰੇ ਵਾਲੇ ਦੇ ਵੀ ਆਇਆ ਹੋਵੇ, ਮੈਂ ਦੇਖਿਆ ਨਹੀਂ ਹੈਗਾ।
ਫਿਰ ਕਹਿੰਦੇ ਤੁਸੀਂ ਪਹੁੰਚੇ ਨਹੀਂ ਹੈਗੇ, ਹਨੇਰਾ ਇੰਨਾ ਹੋ ਗਿਆ। ਤੇ ਉਹ ਸਾਨੂੰ ਬਹੁਤ ਫੋਨ ਕਰੀ ਜਾਂਦੇ ਨੇ। ਚਲੋ ਜਿਹੜਾ ਫੋਨ ਕਰਦਾ ਹਨਾ ਵਧੀਆ ਲੱਗਦਾ, ਚਲੋ ਉਹਨਾਂ ਵੀ ਆਪਣੀ ਫਿਕਰ ਕਰਦਾ, ਆਪਾਂ ਨੂੰ ਯਾਦ ਕੀਤਾ ਹਨਾ।
ਹਾਂ, ਬਹੁਤ ਬਹੁਤ ਧੰਨਵਾਦ।
ਤੇ ਚਲੋ ਠੀਕ ਹੈ, ਤੁਹਾਨੂੰ ਜਾ ਕੇ ਮਿਲਦੇ ਆ।
ਹਾਂ, ਇਹ ਮਾਮਾ ਜੀ ਦੀ ਬੇਟੀ ਆ ਮੇਰੇ, ਜਿਹਦੀ ਪਹਿਲਾਂ ਮਿਲੀ ਸੀ ਹਫਤਾ ਪਹਿਲਾਂ। ਆਹ ਦੇਖੋ, ਹਾਂ ਆਹ ਦੇਖੋ,
ਮੈਂ ਕਿਸੇ ਦੀ ਰਿੰਗ ਡਿੱਗ ਗਈ, ਪਤਾ ਨਹੀਂ ਕਿਹਦੀ ਆ।
ਵੱਡੀ ਆ। ਉਹ ਨਾਲ ਹੀ ਬੈਠ ਜਾ, ਜਾ ਕੇ ਉੱਥੇ ਬੈਠ ਜਾ, ਪਿੱਛੇ ਖੜ ਜਾ। ਹਾਂ, ਪਿੱਛੇ ਖੜ ਜਾ। ਠੀਕ ਆ, ਠੀਕ ਆ, ਚੱਲ ਨਹੀਂ ਥੱਲੇ ਹੋ ਜਾ।
ਇਹਦਾ ਅੱਖ ਵਾਲਾ ਠੀਕ ਕਰੀ ਗੁਰਮੇਹਰ, ਅੱਖ ਠੀਕ ਕਰੀ, ਅੱਖ ਦੇ ਉੱਪਰ ਆਹ ਠੀਕ ਕਰ ਦੇ। ਚੱਲ।
ਇੱਥੇ ਬੈਠੇ ਨਾਲ ਬਰਾਬਰ ਤੇ ਇੱਧਰ ਨਾਲ ਝੁਕ ਜਾਓ ਥੋੜਾ ਜਿਹਾ, ਬਸ ਰੱਖ ਲਾ ਮੋਢੇ ਤੇ ਹੱਥ ਤੇਰੇ ਦੇ। ਹਾਂ ਬੀਜੀ, ਦੇਖਿਓ ਸਾਹਮਣੇ। ਬੀਜੀ, ਇੱਧਰ ਦੇਖਿਓ।
ਤੂੰ ਕਿੱਧਰ ਬੈਠਣਾ? ਹਾਂਜੀ, ਅਸੀਂ ਵੇਟ ਕਰ ਰਹੇ ਹਾਂ ਆਪਣੀ ਵਾਰੀ ਦੀ। ਮੰਮੀ ਉਹਨਾਂ ਨੇ ਲਾਤਾ ਬਟਨਾ। ਇੱਧਰ ਬੈਠਣਾ ਨੇ। ਲੈ ਭਾਈ, ਬਨੈਣ ਚੱਕ ਕੇ ਲਾ ਦਈਏ।
ਨਾ ਨਾ, ਬਣੇ।
ਹੈਂ? ਦੇਖ ਲਾ ਹੈ, ਇੱਥੇ ਲੱਗੀ ਯਾਰ।
ਇੱਥੇ ਲਾ ਦੋ।
ਨਹੀਂ ਖਵਾ ਦਈਏ।
ਬਾਅਦ ਚ ਲਗਾ ਲਓ ਭਾਈ, ਹੱਥ ਇੱਧਰ ਹੀ ਆਪਣਾ ਬਾਅਦ।
ਓਕੇ ਓਕੇ, ਅੱਛਾ। ਓਕੇ ਬਈ।
ਠੀਕ ਹੈ ਜੀ।
ਅੰਕਲ, ਲੇਟ ਬਹੁਤ ਹੋ ਗਏ ਪਹਿਲਾਂ ਹੀ। ਜਵਾਕਾਂ ਨੇ ਖਾ ਲਈ ਸੀਗੀ ਰੋਟੀ ਦੋਨਾਂ ਨੇ। ਬਲਜਿੰਦਰ ਆ ਬੈਠੀ ਇੱਧਰ।
ਤਾਂ ਹੀ ਤਾਂ ਹੁਣ ਬਣਾਉਂਦੇ ਨਹੀਂ ਅਸੀਂ।
ਭੂਆ ਦਾ ਬਣਾ। ਮੈਨੂੰ ਦਸ ਮਿੰਟ ਹੋ ਗਏ ਰੋਟੀ ਖਾਧੀ ਨੂੰ, ਬਲਜਿੰਦਰ ਦੀ ਹਲੇ ਰੋਟੀ ਨਹੀਂ ਖਤਮ ਹੋਈ। ਬਾਹਲੀ ਭੁੱਖ ਲੱਗੀ ਸੀ ਹੈ। ਰੋਟੀਆਂ ਕਿੰਨੇ ਖਾ ਲਈਆਂ? ਪੰਜ ਪੰਜ ਖਾ ਲਈਆਂ?
ਇੱਕ ਖਾਧੀ ਆ।
ਮਤਲਬ ਜ਼ੀਰੋ ਪਿੱਛੇ ਦਸ ਹੋ ਗਈਆਂ। ਫਿਰ ਪੰਜ ਖਾਣੀਆਂ ਸੀਗੀਆਂ, ਨਾਲ ਚੌਲ ਖਾ ਲਈ ਪਲੇਟ ਭਰ ਕੇ। ਇੱਕ ਪਿੱਛੇ ਜ਼ੀਰੋ ਲਾ ਦਾਂ, ਜ਼ੀਰੋ ਲਾ ਦਾਂ ਪਿੱਛੇ ਇੱਕ ਦੇ। ਆ ਦਹੀਂ ਤਾਂ ਕਈ ਗਲਾਸ ਪੀ ਲਏ, ਇੱਕੋ ਹੀ ਪੀਤਾ ਵੀ ਹਲੇ।
ਜੇ ਮੁੰਡਿਆ ਵੇ ਮੇਰੇ ਦੰਦ ਤੂੰ ਗਿਣਨੇ, ਕਰ ਦੇ ਤਾਰੀਫ ਮੇਰੀ ਹੱਸਦੀ ਦੀ ਵੇ।
ਮਰ ਜਾਣਿਆ ਵੇ ਟੁੱਟ ਪੈਣਿਆ, ਮਰ ਜਾਣਿਆ।
ਸ਼ਰਾਬੀਆਂ ਨਾਲ ਹੁੰਦਾ ਕਾਹਦਾ ਵਿਆਹ ਦੇਖਣਾ।
ਅੱਟ ਤਰੇ ਨੂੰ ਬੰਦਾ ਗਾ ਦੇਖਣਾ।
ਸ਼ਰਾਬੀਆਂ ਨਾਲ ਹੁੰਦਾ ਕਾਹਦਾ ਵਿਆਹ ਦੇਖਣਾ।
ਨਾਲ ਗਿਆ ਜਾਵੀ ਰੋਟੀ ਪਹਿਲਾਂ।
ਆ ਮਾਮੀ ਬੈਠੀ ਆ ਸਾਡੀ ਵੱਡੀ।
ਅੰਮ੍ਰਿਤਸਰ ਦੇ ਪੱਥਰ ਵੇ ਮੈਂ ਖਾਂਦੀ ਨਾ, ਤੂੰ ਕਰਦਾ ਏ ਆਕੜ ਵੇ ਮੈਂ ਸਹਿੰਦੀ ਨਾ। ਤਣਾ ਤਣਕ ਮੇਰੀ ਮੰਜੀ ਮੇਰੇ ਹੱਥ ਤੇ ਮੇਰੇ ਹੱਥ ਵੇ ਮੁੰਡੂ ਨਾ ਏ ਨਾ ਏ ਕੱਢ ਤੇਰੇ ਨਾਲ ਬਸੀਆਂ ਮੈਂ ਹੋਰ ਕੋਈ ਵਸੇ ਵੀ ਨਾ, ਮੈਂ ਉਹ ਤੇਰੇ ਨਾਲ ਖੱਟਿਆ ਤੇ ਹੋਰ ਕੋਈ ਖੱਟੇ ਵੀ ਨਾ।
ਜਾਂਦੀ ਬੇਟੇ ਤੋਂ ਸੀਨਾ ਦੀ ਤੁਕੀ ਜਾਂਦੀ ਬੇਟੇ।
ਨਾਨਕੇ ਪਿੰਡ ਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ, ਨਾਨਕੇ ਦੀਆਂ ਕੁੜੀਆਂ ਕਾਲੀਆਂ, ਜਿਵੇਂ ਵਾੜੇ ਵਿੱਚ ਬਾੜੀਆਂ, ਜਿਵੇਂ ਵਾੜੇ ਵਿੱਚ ਬਾੜੀਆਂ।
ਨਾਨਕਿਆਂ ਦੇ ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ, ਸੱਸ ਮੇਰੀ ਦੇ ਮਾਤਾ ਨਿਕਲੀ ਨਿਕਲੀ ਦਾਣਾ ਦਾਣਾ, ਮਾਤਾ ਮਾਫ ਕਰੀ ਮੈਂ ਪੂਜਣ ਨਹੀਂ ਜਾਣਾ, ਮਾਤਾ ਮਾਫ ਕਰੀ ਮੈਂ ਪੂਜਣ ਨਹੀਂ ਜਾਣਾ।
ਮਾਮਾ ਜੀ ਦੀ ਫਿਕਰ ਪੈ ਗਈ।
ਹਾਂਜੀ, ਮੰਗਵਾਲ ਆ ਗਏ ਸੀਗੇ ਜੀ ਅਸੀਂ ਜੀਜਾ ਜੀ ਹੁਣਾਂ ਕੋਲੇ। ਇਹ ਸੁੱਤੇ ਪਏ ਸੀ, ਇਹਨਾਂ ਨੇ
ਬੈਠ ਜਾ।
ਇਹ ਅੱਜ ਵਿਆਹ ਅੱਜ ਵਿਆਹ ਗਏ ਨਹੀਂ ਇਹ।
ਨੀਂਦਾਂ ਖਰਾਬ ਕਰਤੀਆਂ। ਹੋਰ ਸਹੀ ਗੱਲ ਆ, ਅੱਜ ਵਿਆਹ ਆਏ ਨਹੀਂ ਇਹ, ਕਹਿੰਦੇ ਠੀਕ ਨਹੀਂ ਸੀਗੀ ਸਿਹਤ ਥੋੜੀ, ਤੇ ਅਸੀਂ ਆ ਗਏ ਫਿਰ ਇਹਨਾਂ ਕੋਲੇ।
ਕੁਛ ਘਰੇ ਵੀ ਕੰਮ ਸੀਗਾ।
ਐਵੇਂ ਸਵੇਰੇ ਆਰਾਮ ਨਾਲ ਚੱਲ ਤਿਆਰ ਹੋਵਾਂਗੇ।
ਆਰਾਮ ਨਾਲ ਜਾਵਾਂਗੇ
ਸਹੀ ਗੱਲ।
ਹਾਂ, ਸਹੀ ਗੱਲ ਆ।
ਨੌ ਵਜੇ ਤੱਕ। ਫੋਨ ਤੇ ਬੁਲਾ ਲਾਂਗੇ ਪ੍ਰੀਤ ਨੂੰ ਤਾਂ।
ਗਿਆਰਾਂ ਵੱਜ ਗਏ ਰਾਤ ਦੇ।
ਗਿਆਰਾਂ ਗਿਆ ਤੇਰਾ ਚੱਲ ਰਿਹਾ।
ਆ ਚੱਲ ਰਿਹਾ ਇੱਥੇ।
ਹਾਂ।
ਆਹ ਦੇਖ ਲਓ, ਹਾਂ ਪਿੱਛੇ ਨਾਲ ਇਹਨਾਂ ਦੇ ਵਿਆਹ
ਚਾਰ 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 ਨੂੰ ਹੈ।
ਨਹੀਂ, ਸਾਡੇ ਗੁਆਂਢੀਆਂ ਦਾ ਤਾਂ ਵਿਆਹ ਇਹਨਾਂ ਦੇ ਇਹਨਾਂ ਦੇ ਛੋਟਾ ਮੁੰਡਾ ਉੱਧਰ ਕੋਠੀ ਪਾ।
ਕੱਲ ਨੂੰ ਇਹਨਾਂ ਦੀ ਜਾਗੋ ਹੈ।
ਜੀ। ਦੁੱਧ ਆ ਗਿਆ ਜੀ ਬਣ ਕੇ, ਦੁੱਧ ਪੀਂਦੇ ਹੁਣ ਜਵਾਕ ਬਸ ਹੁਣ ਸੌਣ ਦੀ ਤਿਆਰੀ 'ਚ ਨੇ। ਅੱਜ ਅਸੀਂ ਇੱਧਰ ਹੀ ਸੌਵਾਂਗੇ ਸਾਰਿਆਂ ਨੇ।
ਹੋਰ।
ਉੱਧਰ ਕਹਿੰਦੀ ਬਲਜਿੰਦਰ ਉੱਧਰ ਨੀਂਦ ਨਹੀਂ ਆਈ ਸਾਨੂੰ।
ਅੱਛਾ।
ਤੇ ਹਾਂ, ਅੱਜ ਇੱਥੇ ਹੀ ਪੈ ਜਾਣਾ ਆਪਾਂ ਸਾਰਿਆਂ ਨੇ, ਇੱਥੇ ਐਡਜਸਟ ਹੋ ਜਾਂਗੇ।
ਠੀਕ ਆ।
ਆ ਇੱਕ ਜਵਾਕ ਨੂੰ ਮੈਂ ਪਾ ਲੂੰਗਾ ਨਾਲ, ਵੀ ਤਿੰਨ ਜਾਣੇ ਪੈ ਜੇ ਫਿਰ ਇੱਧਰ। ਹੋਰ
ਇਹਨੂੰ ਤੱਕ ਅੱਗੇ ਨਾਲ ਲਾ ਲਾਂਗੇ, ਫਿਰ ਠੀਕ ਹੋ ਜੂ।
ਹਾਂ, ਨਾਲ ਲਾ ਲਾਂਗੇ ਫਿਰ ਵਧੀਆ ਹੋ ਜਾਊਗਾ ਹਾਂ, ਫਿਰ ਡਿੱਗਣ ਦਾ ਡਰ ਨਹੀਂ ਹੈਗਾ। ਹਾਂਜੀ ਹਾਂ।